U S A the tour package ਤੇ ਦਸ ਸਾਲਾਂ ਦਾ ਮਲਟੀਪਲ ਟੂਰਿਸਟ ਵੀਜ਼ਾ ਵਾਜਿਬ ਕੀਮਤ ਤੇ।
Call Broadway Immigration Services ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ।
ਬਈ ਮੇਲੇ ਪਿੰਡਾਂ ਦੇ।
ਨਵੀਂ ਨਵੀਂ ਮਕਲਾਵੀ ਆਈ ਤੁਰਦੀ ਨਾਗ ਵਲ ਖਾਵੀ, ਵੀ ਲੱਕ ਪਤਲਾ ਤੇ ਲਹਿੰਗਾ ਭਾਰਾ, ਲੱਕ ਪਤਲਾ ਤੇ ਲਹਿੰਗਾ ਭਾਰਾ, ਲੱਕ ਤੋਂ ਤਿਲਕਦਾ ਜਾਵੇ। ਲਹਿੰਗੇ ਦਾ ਲੜ ਚੱਕਦੀ ਨਾਰ ਨੂੰ ਆਇਆ ਪਿਆ ਪਸੀਨਾ, ਲਹਿੰਗਾ ਭਾਬੀ ਦਾ ਚੱਕ ਵੇ ਦਿਓਰ ਸ਼ਕੀਨਾ, ਲਹਿੰਗਾ ਭਾਬੀ ਦਾ ਚੱਕ ਵੇ ਦਿਓਰ ਸ਼ਕੀਨਾ, ਲਹਿੰਗਾ ਭਾਬੀ ਦਾ।
ਨੀ ਭਰਜਾਈਏ ਪੂਨ ਸਲਾਈਏ ਅਰਜ ਗੁਜ਼ਾਰਾ ਤੈਨੂੰ, ਨੀ ਆ ਗੋਡੇ ਮੁੱਢ ਬੈਠਣ ਵਾਲਾ, ਆ ਗੋਡੇ ਮੁੱਢ ਬੈਠਣ ਵਾਲਾ ਸ਼ਗਨ ਫੜਾ ਦੇ ਮੈਨੂੰ। ਹੁਸਨ ਤੇਰੇ ਤੇ ਯਾਦੂ ਕਰਕੇ ਤੈਨੂੰ ਭਾਬੀਏ ਕੀਲਾ ਵਿਆਹ ਕਰਵਾਉਣ ਦੀਆਂ, ਕਰਦਾ ਦਿਉਰ ਦਲੀਲਾਂ ਵਿਆਹ ਕਰਵਾਉਣ ਦੀਆਂ, ਮੈਂ ਵੀ ਕਰਾਂ ਦਲੀਲਾਂ ਨੀ ਵਿਆਹ ਕਰਵਾਉਣ ਦੀਆਂ।
ਪਤਲੇ ਅੰਗ ਫੁੱਲਾਂ ਤੋਂ ਹੌਲੇ ਖਿੜਿਆ ਹੁਸਨ ਗੁਲਾਬੀ, ਵੇ ਆ ਦਿਓਰਾ ਇਹਦੀ ਖਿਦਮਤ ਕਰੀਏ, ਆ ਦਿਓਰਾ ਇਹਦੀ ਖਿਦਮਤ ਕਰੀਏ, ਨਰਗਸ ਵਰਗੀ ਭਾਬੀ। ਚਾਰ ਚੁਫੇਰੇ ਫਿਰੀ ਗੁਟਕਦਾ ਬਣ ਕੇ ਕਬੂਤਰ ਚੀਨਾ, ਲਹਿੰਗਾ ਭਾਬੀ ਦਾ ਚੱਕ ਵੇ ਦਿਓਰ ਸ਼ਕੀਨਾ, ਲਹਿੰਗਾ ਭਾਬੀ ਦਾ ਚੱਕ ਵੇ ਦਿਓਰ ਸ਼ਕੀਨਾ, ਲਹਿੰਗਾ ਭਾਬੀ ਦਾ।
ਉਹ ਸੂਰਜ ਤੋਂ ਕਿਰਨਾਂ ਲੈ ਕੇ ਤੇਰੀ ਰੀਝ ਪਗਾ ਦੂੰ, ਨੀ ਇੰਦਰਜੀਤ ਸੁਨਿਆਰੇ ਕੋਲੋਂ, ਇੰਦਰਜੀਤ ਸੁਨਿਆਰੇ ਕੋਲੋਂ ਵਧੀਆ ਹਾਰ ਕਰਾ ਦੂੰ। ਇਸ਼ਕ ਹੁਸਨ ਦੀ ਲੱਗੀ ਕਚਹਿਰੀ, ਮੈਂ ਵੀ ਕਰਾਂ ਅਪੀਲਾਂ ਨੀ ਵਿਆਹ ਕਰਵਾਉਣ ਦੀਆਂ, ਕਰਦਾ ਦਿਓਰ ਦਲੀਲਾਂ ਵਿਆਹ ਕਰਵਾਉਣ ਦੀਆਂ, ਮੈਂ ਵੀ ਕਰਾਂ ਦਲੀਲਾਂ ਨੀ ਵਿਆਹ ਕਰਵਾਉਣ ਦੀਆਂ।
ਲੱਗਦਾ ਸਾਡੇ ਘਰ ਵਿੱਚ ਕਿਧਰੋਂ ਉਤਰੀ ਪਰੀ ਨਿਆਰੀ, ਵੇ ਕੱਦ ਸਰੂ ਲੱਕ ਗੰਦਲ ਵਰਗਾ, ਕੱਦ ਸਰੂ ਲੱਕ ਗੰਦਲ ਵਰਗਾ, ਅੱਖਾਂ ਵਿੱਚ ਖੁਮਾਰੀ, ਧੌਣ ਸੜਾਹੀ ਨਾਲੋਂ ਵੱਧ ਕੇ ਤਖਤ ਲਾਹੌਰੀ ਸੀਨਾ, ਲਹਿੰਗਾ ਭਾਬੀ ਦਾ ਚੱਕ ਵੇ ਦਿਓਰ ਸ਼ਕੀਨਾ, ਲਹਿੰਗਾ ਭਾਬੀ ਦਾ ਚੱਕ ਵੇ ਦਿਓਰ ਸ਼ਕੀਨਾ, ਲਹਿੰਗਾ ਭਾਬੀ ਦਾ।
ਸਿੱਧੂ ਵਰਗੇ ਕਰਨ ਵਿਚਾਰਾ ਜਦੋਂ ਦਲੀਜੇ ਆਈ, ਬਈ ਸੱਕਾਂ ਵਾਲੀ ਵਾਲੇ ਦੀ ਤਾਂ, ਸੱਕਾਂ ਵਾਲੀ ਵਾਲੇ ਦੀ ਰੱਬ ਜੋੜੀ ਖੂਬ ਬਣਾਈ, ਜੌਣ ਜੋਗੀਏ ਹੋ ਗਿਆ ਤੇਰੇ ਹੀਲੇ ਨਾਲ ਵਸੀਲਾ। ਵਿਆਹ ਕਰਵਾਉਣ ਦੀਆਂ ਮੈਂ ਵੀ ਕਰਾਂ ਦਲੀਲਾਂ ਨੀ ਵਿਆਹ ਕਰਵਾਉਣ ਦੀਆਂ, ਕਰਦਾ ਦਿਓਰ ਦਲੀਲਾਂ ਨੀ ਵਿਆਹ ਕਰਵਾਉਣ ਦੀਆਂ।
ਚੱਕ ਵੇ ਦਿਓਰ ਸ਼ਕੀਨਾ ਲਹਿੰਗਾ ਭਾਬੀ ਦਾ,
ਮੈਂ ਵੀ ਕਰਾਂ ਦਲੀਲਾਂ ਨੀ ਵਿਆਹ ਕਰਵਾਉਣ ਦੀਆਂ,
ਚੱਕ ਵੇ ਦਿਓਰ ਸ਼ਕੀਨਾ ਲਹਿੰਗਾ ਭਾਬੀ ਦਾ।
ਕਰਦਾ ਦਿਓਰ ਦਲੀਲਾਂ ਨੀ ਵਿਆਹ ਕਰਵਾਉਣ ਦੀਆਂ।
ਪ੍ਰਸਿੱਧ ਗਾਇਕ ਜੋੜੀ shinda brar ਅਤੇ ਬੀਬਾ ਕਰਨਪ੍ਰੀਤ। ਪ੍ਰੋਗਰਾਮਾਂ ਲਈ ਸੰਪਰਕ ਕਰੋ ਅਠਾਨਵੇਂ ਸੱਤ ਸੌ ਵੀਹ ਉੱਨੀ ਚਾਰ ਸੌ ਇਕਹੱਤਰ, ਅਠਾਨਵੇਂ ਸੱਤ ਸੌ ਵੀਹ ਉੱਨੀ ਚਾਰ ਸੌ ਇਕਹੱਤਰ।
U S A ਘੁੰਮਣ ਜਾਣਾ ਹੈ ਤਾਂ ਵੀਜ਼ਾ ਆਫਿਸ ਕਾਲ ਕਰੋ, ਕਿਉਂਕਿ ਸਿਰਫ ਅਸੀਂ ਲਵਾ ਰਹੇ ਹਾਂ ਪੂਰੇ ਦਸ ਸਾਲਾਂ ਦਾ U S A tourist visa. Call ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ, ਭੁੱਲਣਾ ਨਹੀਂ, ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ।
ਬਈ ਮੇਲੇ ਪਿੰਡਾਂ ਦੇ।
ਵੀਰੋ ਨੂੰ ਆਖੇ ਸੁੱਚਾ ਸੁਣ ਲੈ ਕੰਨ ਖੋਲ ਨੀ, ਪਲ ਦੇ ਵਿੱਚ ਦੇਉ ਤੈਨੂੰ ਮਿੱਟੀ ਵਿੱਚ ਰੋਲ ਨੀ, ਪਲ ਦੇ ਵਿੱਚ ਦੇਉ ਤੈਨੂੰ ਮਿੱਟੀ ਵਿੱਚ ਰੋਲ ਨੀ। ਬੰਦਿਆਂ ਵਾਂਗ ਆਖਾਂ ਤੈਨੂੰ ਮੰਨ ਲੈ ਤੂੰ ਕਹਿਣਾ ਨੀ, ਕੁੱਕਰ ਦਾ ਛੱਡ ਦੇ ਖੈੜਾ ਚੰਗੀ ਜੇ ਰਹਿਣਾ ਨੀ, ਕੁੱਕਰ ਦਾ ਛੱਡ ਦੇ ਖੈੜਾ ਚੰਗੀ ਜੇ ਰਹਿਣਾ ਨੀ, ਕੁੱਕਰ ਦਾ ਛੱਡ ਦੇ ਖੈੜਾ। ਅਜੇ ਵੀ ਬਣ ਜਾ ਸਿਆਣੀ, ਕਰ ਲੈ ਤੂੰ ਟਾਲ ਨੀ, ਕੱਢ ਦੇ ਬੈਠ ਸੱਤ ਲਕੀਰਾਂ ਤੂੰ ਨੱਕ ਦੇ ਨਾਲ ਨੀ, ਕੱਢ ਦੇ ਬੈਠ ਸੱਤ ਲਕੀਰਾਂ ਤੂੰ ਨੱਕ ਦੇ ਨਾਲ ਨੀ। ਹੋ ਜੂਗਾ ਔਖਾ ਨਹੀਂ ਤਾਂ ਦੁੱਖੜਾ ਫਿਰ ਸਹਿਣਾ ਨੀ, ਕੁੱਕਰ ਦਾ ਛੱਡ ਦੇ ਖੈੜਾ ਚੰਗੀ ਜੇ ਰਹਿਣਾ ਨੀ, ਕੁੱਕਰ ਦਾ ਛੱਡ ਦੇ ਖੈੜਾ ਚੰਗੀ ਜੇ ਰਹਿਣਾ ਨੀ, ਕੁੱਕਰ ਦਾ ਛੱਡ ਦੇ ਖੈੜਾ। ਲਾਇਆ ਤੈਂ ਸਾਡੀ ਪੱਗ ਨੂੰ ਵੀਰੋ ਹੈ ਦਾਗ ਨੀ, ਸਾਰੀ ਉਮਰ ਨਾ ਲੈਣੀ ਲੱਗੀ ਹੋਈ ਲਾਗ ਨੀ, ਸਾਰੀ ਉਮਰ ਨਾ ਲੈਣੀ ਲੱਗੀ ਹੋਈ ਲਾਗ ਨੀ। ਬਦੀਆਂ ਤੋਂ ਅਜੇ ਵੀ ਟਲ ਜਾ ਸੁੱਖ ਜੇ ਤੂੰ ਲੈਣਾ ਨੀ, ਕੁੱਕਰ ਦਾ ਛੱਡ ਦੇ ਖੈੜਾ ਚੰਗੀ ਜੇ ਰਹਿਣਾ ਨੀ, ਕੁੱਕਰ ਦਾ ਛੱਡ ਦੇ ਖੈੜਾ ਚੰਗੀ ਜੇ ਰਹਿਣਾ ਨੀ, ਕੁੱਕਰ ਦਾ ਛੱਡ ਦੇ ਖੈੜਾ। ਮੈਥੋਂ ਜੇ ਜਾਨ ਬਚਾਉਣੀ ਜਾਵੀਂ ਨਾ ਬਾਹਰ ਨੀ ਅੱਗੇ ਹੈ ਮਰਜ਼ੀ ਤੇਰੀ, ਕਰ ਲੈ ਵਿਚਾਰ ਨੀ। ਅੱਗੇ ਹੈ ਮਰਜ਼ੀ ਤੇਰੀ, ਕਰ ਲੈ ਵਿਚਾਰ ਨੀ। ਨਹੀਂ ਤਾਂ ਹਰ ਹੀਲੇ ਤੈਨੂੰ ਭੁਗਤਣਾ ਪੈਣਾ ਨੀ। ਕੁੱਕਰ ਦਾ ਛੱਡ ਦੇ ਖੈੜਾ, ਚੰਗੀ ਜੇ ਰਹਿਣਾ ਨੀ। ਕੁੱਕਰ ਦਾ ਛੱਡ ਦੇ ਖੈੜਾ, ਚੰਗੀ ਜੇ ਰਹਿਣਾ ਨੀ। ਕੁੱਕਰ ਦਾ ਛੱਡ ਦੇ ਖੈੜਾ। ਭਾਗ ਤੇ ਕੁੱਕਰ ਕੋਲੋਂ ਲੈਣਾ ਮੈਂ ਵੈਰ ਨੀ, ਰਹਿੰਦੀ ਨਾ ਮੇਰੇ ਹੱਥੋਂ ਵੀਰੋ ਅੱਜ ਖੈਰ ਨੀ। ਰਹਿੰਦੀ ਨਾ ਮੇਰੇ ਹੱਥੋਂ ਵੀਰੋ ਅੱਜ ਖੈਰ ਨੀ। ਔਖਾ ਤੇਰੇ ਲੋਕ ਵਿਰਕ ਨੂੰ ਬੰਦਿਆਂ ਵਿੱਚ ਬਹਿਣਾ ਨੀ। ਕੁੱਕਰ ਦਾ ਛੱਡ ਦੇ ਖੈੜਾ, ਚੰਗੀ ਜੇ ਰਹਿਣਾ ਨੀ। ਕੁੱਕਰ ਦਾ ਛੱਡ ਦੇ ਖੈੜਾ, ਚੰਗੀ ਜੇ ਰਹਿਣਾ ਨੀ। ਕੁੱਕਰ ਦਾ ਛੱਡ ਦੇ ਖੈੜਾ।
ਪੰਜਾਬੀ ਲੋਕ ਗਾਇਕਾ sapna brar. ਪ੍ਰੋਗਰਾਮਾਂ ਲਈ ਸੰਪਰਕ ਕਰੋ ਅਠਾਨਵੇਂ ਸੱਤ ਸੌ ਇੱਕੀ ਬਹੱਤਰ ਅੱਠ ਸੌ ਤਰਤਾਲੀ, ਅਠਾਨਵੇਂ ਸੱਤ ਸੌ ਇੱਕੀ ਬਹੱਤਰ ਅੱਠ ਸੌ ਤਰਤਾਲੀ।
ਯੂ ਐਸ ਏ the tour package ਤੇ ਦਸ ਸਾਲਾਂ ਦਾ ਮਲਟੀਪਲ ਟੂਰਿਸਟ ਵੀਜ਼ਾ ਵਾਜਿਬ ਕੀਮਤ ਤੇ।
Call Broadway Immigration Services ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ।
ਉਹ ਖੜੀ ਮਿੱਤਿਆ, ਖੜੀ ਖੜੀ ਖੜੀ, ਉਹ ਖੜ ਜਾ। ਓਏ ਹਾ ਕੀ ਗੱਡੀ ਰਾਜਾ ਲਈ ਫਿਰਦਾ, ਇਹਦੇ ਬਾਰੇ ਸਾਨੂੰ ਵੀ ਦੱਸ।
ਓਏ ਅਮਲੀਆ, ਇਹ ਗਢੀਰਾ ਨਹੀਂ ਓਏ, ਇਹ ਫਸਲਾਂ ਤੇ ਚਾਰਾ ਕੱਟਣ ਵਾਲੀ ਛਿੱਬਰ ਵਾਲਿਆਂ ਦੀ ਸ਼ਕਤੀ ਕ੍ਰੌਪ ਕਟਰ ਮਸ਼ੀਨ ਹੈ।
ਅੱਛਾ।
ਕੋਟਕਪੂਰੋਂ ਲੈ ਕੇ ਆਇਆ, ਘੰਟਿਆਂ ਦਾ ਕੰਮ ਮਿੰਟਾਂ 'ਚ ਮੁਕਾਉਂਦੀ ਐ।
ਅੱਛਾ ਬਈ, ਸਾਨੂੰ ਤਾਂ ਚਲਾ ਕੇ ਵਿਖਾ।
ਇਹ ਮਸ਼ੀਨ ਕਣਕ, ਝੋਨਾ, ਮੱਕੀ, ਬਾਜਰਾ ਤੇ ਬਰਸੀਨ ਦੀ ਕਟਾਈ ਕਰਦੀ ਹੈ। ਸੋ ਸੋਚਣ ਦਾ ਵੇਲਾ ਨਹੀਂ, ਕੋਟਕਪੂਰੇ ਜਾਓ ਤੇ ਸ਼ਕਤੀ ਕ੍ਰੌਪ ਕਟਰ ਮਸ਼ੀਨ ਲਿਆਓ, ਸਮਾਂ ਤੇ ਪੈਸਾ ਬਚਾਓ। ਰਿਪੇਅਰ ਤੇ ਸਪੇਅਰ ਪਾਰਟਸ ਦਾ ਪੂਰਾ ਪ੍ਰਬੰਧ ਹੈ। Chhibber agri equipments, Faridkot road, Kotkapura. Phone ਅਠਾਨਵੇਂ ਪੰਜ ਸੌ ਬਵੰਜਾ ਉੱਨੀ ਸੱਤ ਸੌ ਛੇ, ਅਠਾਨਵੇਂ ਪੰਜ ਸੌ ਬਵੰਜਾ ਉੱਨੀ ਸੱਤ ਸੌ ਛੇ।
ਬਰਾੜ ਪ੍ਰੋਡਕਸ਼ਨ ਅਤੇ ਜੀਤ ਲੋਹਗੜ੍ਹ ਪੇਸ਼ ਕਰਦੇ ਹਨ Bale Mele Pindan De. ਸੰਪਰਕ ਕਰੋ ਚੁਰਾਨਵੇਂ ਇੱਕ ਸੌ ਇਕਾਹਠ ਸਤਾਹਠ ਦੋ ਸੌ ਇਕਤਾਲੀ, ਚੁਰਾਨਵੇਂ ਇੱਕ ਸੌ ਇਕਾਹਠ ਸਤਾਹਠ ਦੋ ਸੌ ਇਕਤਾਲੀ, ਚੁਰਾਨਵੇਂ ਇੱਕ ਸੌ ਬਾਹਠ ਸੋਲਾਂ ਪੰਜ ਸੌ ਚੌਂਹਠ।
ਬਈ ਮੇਲੇ ਪਿੰਡਾਂ ਦੇ।
ਮੱਥੇ ਤੇ ਬਿੰਦੀ ਲਾ ਕੇ, ਸਹੇਲੀ ਜੋ ਸੱਪ ਬਣਾ ਕੇ। ਮੱਥੇ ਤੇ ਬਿੰਦੀ ਲਾ ਕੇ, ਸਹੇਲੀ ਜੋ ਸੱਪ ਬਣਾ ਕੇ, ਅੱਖੀਆਂ ਵਿੱਚ ਕਜਲਾ ਪਾ ਕੇ ਦਿਲ ਅੰਦਰ ਵੜ ਗਈ ਨੀ। ਮਾਤਾ ਪੁੱਤ ਬੇਗਾਨਾ ਸਪਣੀ ਬਣ ਲੜ ਗਈ ਨੀ। ਮਾਤਾ ਪੁੱਤ ਬੇਗਾਨਾ ਸਪਣੀ ਬਣ ਲੜ ਗਈ ਨੀ। ਮਾਤਾ ਪੁੱਤ ਬੇਗਾਨਾ।
ਨਜ਼ਰਾਂ ਨਾ ਲਾ ਦੀ ਮੈਨੂੰ, ਮੰਜੇ ਨਾ ਪਾ ਦੀ ਮੈਨੂੰ। ਨਜ਼ਰਾਂ ਨਾ ਲਾ ਦੀ ਮੈਨੂੰ, ਮੰਜੇ ਨਾ ਪਾ ਦੀ ਮੈਨੂੰ, ਹੱਥ ਨਾ ਕਿਤੇ ਲਾ ਦੀ ਮੈਨੂੰ, ਅਣਖਾਂ ਦੀ ਪੱਟੀ ਮੈਂ। ਪੁੰਡਾਂ ਦੇ ਖੱਖਰ ਵਰਗੀ ਮੁੰਡਿਆ ਵੇ ਜੱਟੀ ਮੈਂ, ਪੁੰਡਾਂ ਦੇ ਖੱਖਰ ਵਰਗੀ ਮੁੰਡਿਆ ਵੇ ਜੱਟੀ ਮੈਂ, ਪੁੰਡਾਂ ਦੇ ਖੱਖਰ ਵਰਗੀ।
ਅੰਗ ਅੰਗ ਲਿਸ਼ਕੋਰਾ ਮਾਰੇ, ਲੱਕ ਪਤਲਾ ਪਟਨੇ ਪਾਰੇ। ਅੰਗ ਅੰਗ ਲਿਸ਼ਕੋਰਾ ਮਾਰੇ, ਲੱਕ ਪਤਲਾ ਪਟਨੇ ਪਾਰੇ। ਸਾਡੇ ਨਾ ਬਸ ਮੁਟਿਆਰੇ, ਦਾਰੂ ਜਿਉ ਚੜ ਗਈ ਨੀ। ਮਾਤਾ ਪੁੱਤ ਬੇਗਾਨਾ ਸਪਣੀ ਬਣ ਲੜ ਗਈ ਨੀ। ਮਾਤਾ ਪੁੱਤ ਬੇਗਾਨਾ ਸਪਣੀ ਬਣ ਲੜ ਗਈ ਨੀ। ਮਾਤਾ ਪੁੱਤ ਬੇਗਾਨਾ।
ਸਿਰ ਦੇ ਕੇ ਮਿਲਦੀ ਯਾਰੀ, ਇਸ਼ਕੇ ਦੀ ਸ਼ਰਤ ਨਿਆਰੀ। ਸਿਰ ਦੇ ਕੇ ਮਿਲਦੀ ਯਾਰੀ, ਇਸ਼ਕੇ ਦੀ ਸ਼ਰਤ ਨਿਆਰੀ। ਜਾਂਦੀ ਨਾ ਇਸ਼ਕ ਬਿਮਾਰੀ, ਲੱਖੇ ਨੇ ਪੱਟੀ ਮੈਂ। ਪੁੰਡਾਂ ਦੇ ਖੱਖਰ ਵਰਗੀ ਮੁੰਡਿਆ ਵੇ ਜੱਟੀ ਮੈਂ, ਪੁੰਡਾਂ ਦੇ ਖੱਖਰ ਵਰਗੀ ਮੁੰਡਿਆ ਵੇ ਜੱਟੀ ਮੈਂ।
ਮਾਤਾ ਪੁੱਤ ਬੇਗਾਨਾ ਸਪਣੀ ਬਣ ਲੜ ਗਈ ਨੀ। ਮਾਤਾ ਪੁੱਤ ਬੇਗਾਨਾ।
ਗਾਇਕ ਜੋੜੀ ਨੀਅਰਜੀਤ ਇੰਦਗੜ ਅਤੇ ਬੀਬਾ ਵੀਰਪਾਲ ਪਾਂਦੀ। ਪ੍ਰੋਗਰਾਮਾਂ ਲਈ ਸੰਪਰਕ ਕਰੋ ਚੁਰਾਨਵੇਂ ਛੇ ਸੌ ਛਪੰਜਾ ਉਨਾਸੀ ਦੋ ਸੌ ਛੱਤੀ, ਚੁਰਾਨਵੇਂ ਛੇ ਸੌ ਛਪੰਜਾ ਉਨਾਸੀ ਦੋ ਸੌ ਛੱਤੀ।
ਯੂ ਐਸ ਏ ਦਾ ਟੂਰ ਪੈਕੇਜ ਤੇ ਦਸ ਸਾਲਾਂ ਦਾ ਮਲਟੀਪਲ ਟੂਰਿਸਟ ਵੀਜ਼ਾ ਵਾਜਿਬ ਕੀਮਤ ਤੇ।
Call Broadway Immigration Services ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ।
ਕਮੇਡੀ ਕਲਾਕਾਰ ਪਾਲੀ ਅਤੇ ਚਾਚੀ ਲੁਤਰੋ, ਦਫ਼ਤਰ ਤਲਵੰਡੀ ਸਾਬੋ। ਪ੍ਰੋਗਰਾਮਾਂ ਲਈ ਸੰਪਰਕ ਕਰੋ ਪੰਝੱਤਰ ਜ਼ੀਰੋ ਤਿਰਾਸੀ ਪਚਾਨਵੇਂ ਜ਼ੀਰੋ ਜ਼ੀਰੋ ਛੇ, ਪੰਝੱਤਰ ਜ਼ੀਰੋ ਤਿਰਾਸੀ ਪਚਾਨਵੇਂ ਜ਼ੀਰੋ ਜ਼ੀਰੋ ਛੇ, ਪੰਝੱਤਰ ਜ਼ੀਰੋ ਤਿਰਾਸੀ ਪਚਾਨਵੇਂ ਜ਼ੀਰੋ ਜ਼ੀਰੋ ਛੇ।
ਬਈ ਮੇਲੇ ਪਿੰਡਾਂ ਦੇ।
ਜੀਜਾ ਕਿਵੇਂ ਸਾਲੀ ਉੱਤੇ ਹੋਇਆ ਏ ਦਿਆਲ, ਭੈਣ ਵੱਟੇ ਘੂਰੀਆਂ ਤੂੰ ਕਰ ਲੈ ਖਿਆਲ। ਭੈਣ ਵੱਟੇ ਘੂਰੀਆਂ ਤੂੰ ਕਰ ਲੈ ਖਿਆਲ। ਜੀਜਾ ਕਿਵੇਂ ਸਾਲੀ ਉੱਤੇ ਹੋਇਆ ਏ ਦਿਆਲ, ਭੈਣ ਵੱਟੇ ਘੂਰੀਆਂ ਤੂੰ ਕਰ ਲੈ ਖਿਆਲ। ਨੋਟ ਜੇਬ ਵਿੱਚ ਪਾ ਰੱਖਿਆ ਏ ਮਾਣ ਤੂੰ, ਜੇਬ ਵਿੱਚ ਪਾ ਰੱਖਿਆ ਏ ਮਾਣ ਤੂੰ, ਮੀਂਹ ਵਾਂਗੂ ਹੁਣ ਤਾਂ ਵਰਾਈ ਜਾਵੇਂ ਨੋਟ, ਫੇਰ ਮੰਗੇਗਾ ਕਿਰਾਇਆ ਜੀਜਾ ਪਿੰਡ ਜਾਣ ਨੂੰ। ਮੀਂਹ ਵਾਂਗੂ ਹੁਣ ਤਾਂ ਵਰਾਈ ਜਾਵੇਂ ਨੋਟ, ਫੇਰ ਮੰਗੇਗਾ ਕਿਰਾਇਆ ਜੀਜਾ ਪਿੰਡ ਜਾਣ ਨੂੰ।
ਜੱਟਾਂ ਨੂੰ ਨੇ ਆਉਂਦੇ ਮੱਸਾ ਮੇਲੇ ਤੇ ਵਿਆਹ, ਖੁਸ਼ੀਆਂ ਦੇ ਮੌਕੇ ਉੱਤੇ ਕਾਦੀ ਪਰਵਾਹ, ਖੁਸ਼ੀਆਂ ਦੇ ਮੌਕੇ ਉੱਤੇ ਕਾਦੀ ਪਰਵਾਹ। ਜੱਟਾਂ ਨੂੰ ਨੇ ਆਉਂਦੇ ਮੱਸਾ ਮੇਲੇ ਤੇ ਵਿਆਹ, ਖੁਸ਼ੀਆਂ ਦੇ ਮੌਕੇ ਉੱਤੇ ਕਾਦੀ ਪਰਵਾਹ। ਬਾਹਰੋਂ ਉਹਨਾਂ ਚਿਰ ਜਿੰਨਾ ਚਿਰ ਪੱਬ ਚੁੱਕਣੇ, ਬਾਹਰੋਂ ਉਹਨਾਂ ਚਿਰ ਜਿੰਨਾ ਚਿਰ ਪੱਬ ਚੁੱਕਣੇ, ਤੇਰੇ ਮੂੰਹ ਬੋਲੀਆਂ ਤਾਂ ਮੁੱਕ ਜਾਣੀਆਂ, ਜੱਟ ਦੀ ਨਾ ਜੇਬ ਵਿੱਚੋਂ ਨੋਟ ਮੁੱਕਣੇ। ਤੇਰੇ ਮੂੰਹ ਬੋਲੀਆਂ ਤਾਂ ਮੁੱਕ ਜਾਣੀਆਂ, ਜੱਟ ਦੀ ਨਾ ਜੇਬ ਵਿੱਚੋਂ ਨੋਟ ਮੁੱਕਣੇ।
ਲੱਗਦਾ ਚੜਾਈ ਫਿਰੇ ਵਾਲਾ ਰੰਗ ਵੇ, ਅੱਜ ਬੜਾ ਬੋਲੇ ਪਹਿਲਾਂ ਮੰਨਦਾ ਸੀ ਸੰਗ ਵੇ, ਅੱਜ ਬੜਾ ਬੋਲੇ ਪਹਿਲਾਂ ਮੰਨਦਾ ਸੀ ਸੰਗ ਵੇ। ਲੱਗਦਾ ਚੜਾਈ ਫਿਰੇ ਵਾਲਾ ਰੰਗ ਵੇ, ਅੱਜ ਬੜਾ ਬੋਲੇ ਪਹਿਲਾਂ ਮੰਨਦਾ ਸੀ ਸੰਗ ਵੇ। ਹੁਣ ਲੱਗ ਚੱਲੇ ਖੰਭ ਤੇਰੀ ਬੇਜ਼ਬਾਨ ਨੂੰ, ਲੱਗ ਚੱਲੇ ਖੰਭ ਤੇਰੀ ਬੇਜ਼ਬਾਨ ਨੂੰ। ਮੀਂਹ ਵਾਂਗੂ ਹੁਣ ਤਾਂ ਵਰਾਈ ਜਾਵੇਂ ਨੋਟ, ਫੇਰ ਮੰਗੇਗਾ ਕਿਰਾਇਆ ਜੀਜਾ ਪਿੰਡ ਜਾਣ ਨੂੰ। ਮੀਂਹ ਵਾਂਗੂ ਹੁਣ ਤਾਂ ਵਰਾਈ ਜਾਵੇਂ ਨੋਟ, ਫੇਰ ਮੰਗੇਗਾ ਕਿਰਾਇਆ ਜੀਜਾ ਪਿੰਡ ਜਾਣ ਨੂੰ।
ਤੈਨੂੰ ਵੇਖ ਵੇਖ ਕੇ ਸਰੂਰ ਮੈਨੂੰ ਚੜਿਆ, ਕੱਚ ਦਾ ਗਲਾਸ ਤਾਂ ਬਹਾਨੇ ਨਾਲ ਫੜਿਆ, ਕੱਚ ਦਾ ਗਲਾਸ ਤਾਂ ਬਹਾਨੇ ਨਾਲ ਫੜਿਆ। ਤੈਨੂੰ ਵੇਖ ਵੇਖ ਕੇ ਸਰੂਰ ਮੈਨੂੰ ਚੜਿਆ, ਕੱਚ ਦਾ ਗਲਾਸ ਤਾਂ ਬਹਾਨੇ ਨਾਲ ਫੜਿਆ। ਪੂਰੀ ਬੋਤਲ ਹੀ ਪੀਣੀ ਜੱਟ ਦੇ ਨੀ ਪੁੱਤ ਨੇ, ਬੋਤਲ ਹੀ ਪੀਣੀ ਜੱਟ ਦੇ ਨੀ ਪੁੱਤ ਨੇ, ਤੇਰੇ ਮੂੰਹ ਬੋਲੀਆਂ ਤਾਂ ਮੁੱਕ ਜਾਣੀਆਂ, ਜੱਟ ਦੀ ਨਾ ਜੇਬ ਵਿੱਚੋਂ ਨੋਟ ਮੁੱਕਣੇ। ਤੇਰੇ ਮੂੰਹ ਬੋਲੀਆਂ ਤਾਂ ਮੁੱਕ ਜਾਣੀਆਂ, ਜੱਟ ਦੀ ਨਾ ਜੇਬ ਵਿੱਚੋਂ ਨੋਟ ਮੁੱਕਣੇ।
ਵੱਡਾ ਮੇਰਾ ਜੀਜਾ ਤੇਰਾ ਆਖਾ ਵੀ ਨਾ ਮੋੜਨਾ, ਨਾਨਕਿਆਂ ਕੱਢਣੀ ਹੈ ਜਾਗੋ ਛੱਜ ਤੋੜਨਾ, ਨਾਨਕਿਆਂ ਕੱਢਣੀ ਹੈ ਜਾਗੋ ਛੱਜ ਤੋੜਨਾ। ਵੱਡਾ ਮੇਰਾ ਜੀਜਾ ਤੇਰਾ ਆਖਾ ਵੀ ਨਾ ਮੋੜਨਾ, ਨਾਨਕਿਆਂ ਕੱਢਣੀ ਹੈ ਜਾਗੋ ਛੱਜ ਤੋੜਨਾ। ਖੜੇ ਚੱਜ ਤਾਂ ਹੈ ਸਾਰੀ ਧਰਤੀ ਹਿਲਾਉਣ ਨੂੰ, ਚੱਜ ਤਾਂ ਹੈ ਸਾਰੀ ਧਰਤੀ ਹਿਲਾਉਣ ਨੂੰ। ਮੀਂਹ ਵਾਂਗੂ ਹੁਣ ਤਾਂ ਵਰਾਈ ਜਾਵੇਂ ਨੋਟ, ਫੇਰ ਮੰਗੇਗਾ ਕਿਰਾਇਆ ਜੀਜਾ ਪਿੰਡ ਜਾਣ ਨੂੰ। ਮੀਂਹ ਵਾਂਗੂ ਹੁਣ ਤਾਂ ਵਰਾਈ ਜਾਵੇਂ ਨੋਟ, ਫੇਰ ਮੰਗੇਗਾ ਕਿਰਾਇਆ ਜੀਜਾ ਪਿੰਡ ਜਾਣ ਨੂੰ।
ਕਰ ਲੈ ਤੇ ਕੁਲਦੀਪ ਵੱਲੋਂ ਖੁੱਲਣੀ, ਲਿਆਂਦੀ ਐ ਦੀ ਕਰਾ ਕੇ ਟੈਂਕੀ ਫੁੱਲਣੀ, ਦੀ ਕਰਾ ਕੇ ਟੈਂਕੀ ਫੁੱਲਣੀ। ਕਰ ਲੈ ਤੇ ਕੁਲਦੀਪ ਵੱਲੋਂ ਖੁੱਲਣੀ, ਲਿਆਂਦੀ ਐ ਦੀ ਕਰਾ ਕੇ ਟੈਂਕੀ ਫੁੱਲਣੀ। ਸਾਰੇ ਮੇਲ ਨੂੰ ਤਾਂ ਬੰਗੀ ਬਾਲਾ ਪਾ ਦੂ ਸੁੱਕਣੇ, ਮੇਲ ਨੂੰ ਤਾਂ ਬੰਗੀ ਬਾਲਾ ਪਾ ਦੂ ਸੁੱਕਣੇ, ਤੇਰੇ ਮੂੰਹ ਬੋਲੀਆਂ ਤਾਂ ਮੁੱਕ ਜਾਣੀਆਂ, ਜੱਟ ਦੀ ਨਾ ਜੇਬ ਵਿੱਚੋਂ ਨੋਟ ਮੁੱਕਣੇ।
ਮੀਂਹ ਵਾਂਗੂ ਹੁਣ ਤਾਂ ਵਰਾਈ ਜਾਵੇਂ ਨੋਟ, ਫੇਰ ਮੰਗੇਗਾ ਕਿਰਾਇਆ ਜੀਜਾ ਪਿੰਡ ਜਾਣ ਨੂੰ।
ਤੇਰੇ ਮੂੰਹ ਬੋਲੀਆਂ ਤਾਂ ਮੁੱਕ ਜਾਣੀਆਂ, ਜੱਟ ਦੀ ਨਾ ਜੇਬ ਵਿੱਚੋਂ ਨੋਟ
ਗਾਇਕ ਜੋੜੀ ਬਲਰਾਜ ਸਰਾਂ ਅਤੇ ਬੀਬਾ ਜੋਤੀ ਮਾਨ। ਪ੍ਰੋਗਰਾਮਾਂ ਲਈ ਸੰਪਰਕ ਕਰੋ ਚੁਰਾਨਵੇਂ ਇੱਕ ਸੌ ਛਿਹੱਤਰ ਛਿਆਹਠ ਚਾਰ ਸੌ ਗਿਆਰਾਂ, ਚੁਰਾਨਵੇਂ ਇੱਕ ਸੌ ਛਿਹੱਤਰ ਛਿਆਹਠ ਨੌ ਸੌ ਉਨਤਾਲੀ।
U S A the tour package ਤੇ ਦਸ ਸਾਲਾਂ ਦਾ ਮਲਟੀਪਲ ਟੂਰਿਸਟ ਵੀਜ਼ਾ ਵਾਜਿਬ ਕੀਮਤ ਤੇ।
Call Broadway Immigration Services ਛਿਹੱਤਰ ਨੌ ਸੌ ਪੈਂਹਠ ਛਿਹੱਤਰ ਨੌ ਸੌ ਪੈਂਹਠ ਛਿਹੱਤਰ ਨੌ ਸੌ ਪੈਂਹਠ ਛਿਹੱਤਰ ਨੌ ਸੌ ਪੈਂਹਠ।
ਆਏ ਆਏ।
ਉਹ ਮੈਂ ਕਿਹਾ ਚਾਚਾ ਕਿ ਬਾਂਹ ਜੀ ਘੁੱਟੀ ਜਾਂਦਾ, ਕਿਤੇ ਚਾਚੀ ਦਾ ਬੇਲਣਾ ਤਾਂ ਨਹੀਂ ਚੱਲ ਗਿਆ?
ਉਹ ਬੇਲਣੇ ਨਾਲ ਨਹੀਂ ਮੇਰਾ ਕੁਝ ਵਿਗੜਦਾ, ਉਹ ਮੈਂ ਤਾਂ ਸਪਰੇਅ ਵਾਲੀ ਟੋਪੀ ਦਾ ਥਕਾਇਆ ਪਿਆ।
ਉਹ ਫੇਰ ਚਾਚਾ Chhibber agri equipment Faridkot road Kotkapura ਜਾਓ, ਚਾਹੇ ਬੈਟਰੀ ਤੇ ਚਾਹੇ ਇੰਜਨ ਤੇ ਚੱਲਣ ਵਾਲਾ ਸਪਰੇਅ ਪੰਪ ਲਿਆਓ ਤੇ ਮੌਜਾਂ ਉਡਾਓ।
ਉਹ ਭਤੀਜ, ਫਿਰ ਇਹੋ ਜਿਹਾ ਸਪਰੇਅ ਪੰਪ ਮੈਨੂੰ ਛੇਤੀ ਦਿਖਾਓ।
ਆਓ।
ਪੰਜ ਦਿਨਾਂ ਦਾ ਕੰਮ ਇੱਕ ਦਿਨ ਚ ਮੁਕਾਓ।
ਬੱਲੇ ਬੱਲੇ, ਬੈਟਰੀ ਲਗਾਤਾਰ ਛੇ ਘੰਟੇ ਚੱਲੇ।
ਅੱਜ ਹੀ ਲਿਆਓ ਜਾਂ ਘਰ ਬੈਠੇ ਮੰਗਵਾਓ।
ਰਿਪੇਅਰ ਤੇ ਸਪੇਅਰ ਪਾਰਟਸ ਦਾ ਪੂਰਾ ਪ੍ਰਬੰਧ ਹੈ। Chhibber agri equipments, Faridkot road, Kotkapura. Phone ਅਠਾਨਵੇਂ ਪੰਜ ਸੌ ਬਵੰਜਾ ਉੱਨੀ ਸੱਤ ਸੌ ਛੇ, ਅਠਾਨਵੇਂ ਪੰਜ ਸੌ ਬਵੰਜਾ ਉੱਨੀ ਸੱਤ ਸੌ ਛੇ।
ਬਰਾੜ ਪ੍ਰੋਡਕਸ਼ਨ ਅਤੇ ਜੀਤ ਲੋਹਗੜ੍ਹ ਪੇਸ਼ ਕਰਦੇ ਹਨ Bale Mele Pindan De. ਸੰਪਰਕ ਕਰੋ ਚੁਰਾਨਵੇਂ ਇੱਕ ਸੌ ਇਕਾਹਠ ਸਤਾਹਠ ਦੋ ਸੌ ਇਕਤਾਲੀ, ਚੁਰਾਨਵੇਂ ਇੱਕ ਸੌ ਇਕਾਹਠ ਸਤਾਹਠ ਦੋ ਸੌ ਇਕਤਾਲੀ, ਚੁਰਾਨਵੇਂ ਇੱਕ ਸੌ ਬਾਹਠ ਸੋਲਾਂ ਪੰਜ ਸੌ ਚੌਂਹਠ।
ਬਈ ਮੇਲੇ ਪਿੰਡਾਂ ਦੇ।
ਜਦੋਂ ਕੁੜੀਆਂ ਚ ਹੋਵਾਂ ਨਾ ਬੁਲਾਇਆ ਕਰ ਵੇ, ਬਹੁਤੀ ਮੇਰੇ ਨਾਲ ਅੱਖ ਨਾ ਲੜਾਇਆ ਕਰ ਵੇ। ਜਦੋਂ ਕੁੜੀਆਂ ਚ ਹੋਵਾਂ ਨਾ ਬੁਲਾਇਆ ਕਰ ਵੇ, ਬਹੁਤੀ ਮੇਰੇ ਨਾਲ ਅੱਖ ਨਾ ਲੜਾਇਆ ਕਰ ਵੇ। ਐਦਾਂ ਲੱਗਦੀ ਆ, ਐਦਾਂ ਲੱਗਦੀ ਆ, ਐਦਾਂ ਲੱਗਦੀ ਆ ਮੈਨੂੰ ਬੜੀ ਸੰਗ ਵੇ, ਪਿੱਛੋਂ ਨਾ ਤੇਰਾ ਲੈ ਕੇ ਕੁੜੀਆਂ ਕਰਨ ਮੈਨੂੰ ਤੰਗ ਵੇ, ਪਿੱਛੋਂ ਨਾ ਤੇਰਾ ਲੈ ਕੇ ਕਰਨ ਸਹੇਲੀਆਂ ਤੰਗ ਵੇ, ਪਿੱਛੋਂ ਨਾ ਤੇਰਾ ਲੈ ਕੇ।
ਸੰਗਣ ਸੰਗਾਉਣ ਵਾਲਾ ਵਰਕਾ ਤੂੰ ਪਾੜਨੀ, ਵੱਖਰਾ ਸਰੂਰ ਦਿੱਤਾ ਇਸ਼ਕੇ ਨੇ ਝਾੜਨੀ। ਸੰਗਣ ਸੰਗਾਉਣ ਵਾਲਾ ਵਰਕਾ ਤੂੰ ਪਾੜਨੀ, ਵੱਖਰਾ ਸਰੂਰ ਦਿੱਤਾ ਇਸ਼ਕੇ ਨੇ ਝਾੜਨੀ। ਤੈਨੂੰ ਤੱਕੇ ਬਿਨਾ ਨੀ, ਤੈਨੂੰ ਤੱਕੇ ਬਿਨਾ, ਤੈਨੂੰ ਤੱਕੇ ਬਿਨਾ ਲੰਘਦਾ ਨਾ ਬਿੰਦ ਨੀ, ਜਦੋਂ ਹੋ ਜੇ ਅੱਖੋਂ ਓਹਲੇ। ਲੱਗੇ ਮੁੱਕ ਗਈ ਸਰੀਰ ਵਿੱਚੋਂ ਜਿੰਦ ਨੀ, ਜਦੋਂ ਹੋ ਜੇ ਅੱਖੋਂ ਓਹਲੇ। ਲੱਗੇ ਮੁੱਕ ਗਈ ਸਰੀਰ ਵਿੱਚੋਂ ਜਿੰਦ ਨੀ, ਜਦੋਂ ਹੋ ਜੇ ਅੱਖੋਂ ਪਾਸੇ।
ਡਰਦੀ ਮੈਂ ਲੋਕਾਂ ਕੋਲੇ ਕਰਦੀ ਨਾ ਗੱਲ ਵੇ, ਆਪਣੀ ਬਣਾ ਕੇ ਗੋਲੇ ਵਾਲੇ ਲੈ ਚੱਲ ਵੇ। ਡਰਦੀ ਮੈਂ ਲੋਕਾਂ ਕੋਲੇ ਕਰਦੀ ਨਾ ਗੱਲ ਵੇ, ਆਪਣੀ ਬਣਾ ਕੇ ਗੋਲੇ ਵਾਲੇ ਲੈ ਚੱਲ ਵੇ। ਆ ਕੇ ਛੇਤੀ ਚੰਨਾ, ਆ ਕੇ ਛੇਤੀ
ਆ ਕੇ ਛੇਤੀ ਚੰਨਾ ਹੱਥ ਮੇਰਾ ਮੰਗਵੇ, ਪਿੱਛੋਂ ਨਾ ਤੇਰਾ ਲੈ ਕੇ। ਕੁੜੀਆਂ ਕਰਨ ਮੈਨੂੰ ਤੰਗ ਵੇ, ਪਿੱਛੋਂ ਨਾ ਤੇਰਾ ਲੈ ਕੇ। ਕਰਨ ਸਹੇਲੀਆਂ ਤੰਗ ਵੇ, ਪਿੱਛੋਂ ਨਾ ਤੇਰਾ ਲੈ ਕੇ।
ਪੱਖੀ ਵਾਲੇ ਤੇਜ ਨੇ ਵਿਚੋਲਾ ਲਿਆ ਭਾਲਨੀ, ਕਰਦੇ ਸਕੇ ਨਾ ਉਹਦੀ ਗੱਲ ਇਹ ਟਾਲਨੀ। ਗੋਲੇ ਵਾਲੇ ਜੱਜ ਨੇ ਵਿਚੋਲਾ ਲਿਆ ਪਾਲਨੀ, ਕਰਦੇ ਸਕੇ ਨਾ ਉਹਦੀ ਗੱਲ ਇਹ ਟਾਲਨੀ। ਆ ਗਈ ਸਾਰਿਆਂ ਦੇ, ਆ ਗਈ ਸਾਰਿਆਂ ਦੇ, ਆ ਗਈ ਸਾਰਿਆਂ ਦੇ ਗੱਲ ਇਹ ਪਸੰਦ ਨੀ, ਜਦੋਂ ਹੋ ਜੇ ਅੱਖੋਂ ਓਹਲੇ। ਲੱਗੇ ਮੁੱਕ ਗਈ ਸਰੀਰ ਵਿੱਚੋਂ ਜਿੰਦ ਨੀ, ਜਦੋਂ ਹੋ ਜੇ ਅੱਖੋਂ ਓਹਲੇ।
ਕੁੜੀਆਂ ਕਰਨ ਮੈਨੂੰ ਤੰਗ ਵੇ, ਪਿੱਛੋਂ ਨਾ ਤੇਰਾ ਲੈ ਕੇ।
ਲੱਗੇ ਮੁੱਕ ਗਈ ਸਰੀਰ ਵਿੱਚੋਂ ਜਿੰਦ ਨੀ, ਜਦੋਂ ਹੋ ਜੇ ਅੱਖੋਂ ਓਹਲੇ।
ਕਰਨ ਸਹੇਲੀਆਂ ਤੰਗ ਵੇ, ਪਿੱਛੋਂ ਨਾ ਤੇਰਾ ਲੈ ਕੇ।
ਬਲਕਾਰ ਅਣਖੀਲਾ ਪੇਸ਼ ਕਰਦੇ ਹਨ ਗਾਇਕ ਜੋੜੀ ਜੱਜ ਬਰਾੜ ਅਤੇ ਬੀਬਾ ਕਿੱਟੂ ਬਾਦਸ਼ਾਹ। ਪ੍ਰੋਗਰਾਮਾਂ ਲਈ ਸੰਪਰਕ ਕਰੋ ਨੜਿੰਨਵੇਂ ਇੱਕ ਸੌ ਪਚਵੰਜਾ ਛੱਤੀ ਇੱਕ ਸੌ ਚਾਲੀ, ਅਠਾਸੀ ਸੱਤ ਸੌ ਛੱਬੀ ਜ਼ੀਰੋ ਜ਼ੀਰੋ ਚਾਰ ਸੌ ਛਿਆਹਠ।
ਬਈ ਮੇਲੇ ਪਿੰਡਾਂ ਦੇ।
ਦਿਨ ਖੁਸ਼ੀਆਂ ਵਾਲਾ ਆਇਆ ਵੇ, ਚਾ ਚੜ ਗਿਆ ਦੂਣ ਸਵਾਇਆ ਵੇ। ਦਿਨ ਖੁਸ਼ੀਆਂ ਵਾਲਾ ਆਇਆ ਵੇ, ਚਾ ਚੜ ਗਿਆ ਦੂਣ ਸਵਾਇਆ ਵੇ।
ਲਾੜੇ ਦਾ ਰੰਗ ਗੁਲਾਬੀ ਐ, ਲਾੜੀ ਤਾਂ ਨਿਰੀ, ਲਾੜੀ ਤਾਂ ਨਿਰੀ ਮਤਾਬੀ ਐ। ਸਤਿਗੁਰ ਦੀਆਂ ਮਿਹਰਾਂ ਰਹਿਣਗੀਆਂ, ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ, ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ। ਜਿਵੇਂ ਕਲ ਕਲ ਵਹਿੰਦਾ ਝਰਨਾ ਨਹੀਂ, ਉਹਨਾਂ ਪੈਰ ਮੜਕ ਨਾਲ ਧਰਨਾ ਨਹੀਂ। ਜਿਵੇਂ ਕਲ ਕਲ ਵਹਿੰਦਾ ਝਰਨਾ ਨਹੀਂ, ਉਹਨਾਂ ਪੈਰ ਮੜਕ ਨਾਲ ਧਰਨਾ ਨਹੀਂ।
ਉਹਦੀ ਝਾਂਜਰ ਤਾਲ ਵਜਾਊਗੀ, ਇੱਕ ਲੋਰ ਜਹੀ, ਇੱਕ ਲੋਰ ਜਹੀ ਚੜ ਜਾਊਗੀ, ਜਦ ਮਨ ਦੀਆਂ ਸਦਰਾਂ ਲੈਣਗੀਆਂ। ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ, ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ। ਕੀ ਮਾਮੇ ਮਾਸੜ ਤਾਏ ਵੇ, ਕੀ ਚਾਚੇ ਤੇ ਮਾਂ ਜਾਏ ਵੇ। ਕੀ ਮਾਮੇ ਮਾਸੜ ਤਾਏ ਵੇ, ਕੀ ਚਾਚੇ ਤੇ ਮਾਂ ਜਾਏ ਵੇ।
ਰਲ ਭੈਣਾਂ ਤੇ ਭਰਜਾਈਆਂ ਨੀ ਨੱਚਣਗੀਆਂ ਚਾਚੀਆਂ, ਨੱਚਣਗੀਆਂ ਚਾਚੀਆਂ ਤਾਈਆਂ ਨੀ, ਨਾ ਥੱਕਣਗੀਆਂ ਨਾ ਬਹਿਣਗੀਆਂ। ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ, ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ। ਸਾਰਿਆਂ ਨੇ ਜਸ਼ਨ ਮਨਾਉਣੇ ਐ, ਮੁੰਡਿਆਂ ਨੇ ਭੰਗੜੇ ਪਾਉਣੇ ਐ। ਸਾਰਿਆਂ ਨੇ ਜਸ਼ਨ ਮਨਾਉਣੇ ਐ, ਮੁੰਡਿਆਂ ਨੇ ਭੰਗੜੇ ਪਾਉਣੇ ਐ।
ਕੁੜੀਆਂ ਵੀ ਮੇਰੇ ਹਾਣ ਦੀਆਂ, ਸਭ ਨੱਚਣ ਦਾ, ਸਭ ਨੱਚਣ ਦਾ ਵੱਲ ਜਾਣਦੀਆਂ ਨਜ਼ਰਾਂ ਨਾਲ ਨਜ਼ਰਾਂ ਖੇਣਗੀਆਂ, ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ, ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ। ਮਾਂ ਸਿਰ ਤੋਂ ਪਾਣੀ ਵਾਰੂਗੀ, ਮੂੰਹ ਚੁੰਮ ਕੇ ਸੀਨਾ ਠਾਰੂਗੀ। ਮਾਂ ਸਿਰ ਤੋਂ ਪਾਣੀ ਵਾਰੂਗੀ, ਮੂੰਹ ਚੁੰਮ ਕੇ ਸੀਨਾ ਠਾਰੂਗੀ।
ਮਾਪਿਆਂ ਨੂੰ ਮਿਲਣ ਵਧਾਈਆਂ ਨੀ, ਕਈ ਸ਼ਗਨ ਦੇਣ ਲਈ, ਕਈ ਸ਼ਗਨ ਦੇਣ ਲਈ ਆਈਆਂ ਨੀ, ਕੁੰਡ ਹੇਠੋਂ ਝਾਕਾ ਲੈਣਗੀਆਂ। ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ, ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ।
ਉੱਥੇ ਗਾਉਂਦਾ ਸੀ ਮਨਜੀਤ ਕੁੜੇ, ਜਿਹਦੇ ਮਿੱਠੇ ਮਿੱਠੇ ਗੀਤ ਕੁੜੇ। ਉੱਥੇ ਗਾਉਂਦਾ ਸੀ ਮਨਜੀਤ ਕੁੜੇ, ਜਿਹਦੇ ਮਿੱਠੇ ਮਿੱਠੇ ਗੀਤ ਕੁੜੇ।
ਉਹਦੇ ਨਾਲ ਕੁੜੀ ਕਲਵੰਤ ਕੁੜੇ, ਜਿਹਦੀ ਆਵਾਜ਼ ਰਸੀਲੀ, ਜਿਹਦੀ ਆਵਾਜ਼ ਰਸੀਲੀ ਅੰਤ ਕੁੜੇ, ਘਰ ਘਰ ਵਿੱਚ ਬੁੜੀਆਂ ਕਹਿਣਗੀਆਂ। ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ, ਜੋੜੀ ਦੀਆਂ ਧੁੰਮਾਂ, ਜੋੜੀ ਦੀਆਂ ਧੁੰਮਾਂ ਪੈਣਗੀਆਂ।
ਪ੍ਰਸਿੱਧ ਗਾਇਕ ਜੋੜੀ ਮਨਜੀਤ ਸੰਧੂ ਸੁਖਣਵਾਲੀਆ ਅਤੇ ਬੀਬਾ ਕੁਲਵੰਤ ਕੌਰ। ਪ੍ਰੋਗਰਾਮਾਂ ਲਈ ਸੰਪਰਕ ਕਰੋ ਅਠਾਨਵੇਂ ਸੱਤ ਸੌ ਤਿਰਾਸੀ ਇਕਹੱਤਰ ਛੇ ਸੌ, ਅਠਾਨਵੇਂ ਸੱਤ ਸੌ ਤਿਰਾਸੀ ਇਕਹੱਤਰ ਛੇ ਸੌ।